ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਬਹੁਤ ਘੈਂਟ ਘੈਂਟ ਤੇ ਵਧੀਆ ਕੰਟੈਂਟ ਇਸ ਚੈਨਲ ਤੇ ਤੁਹਾਨੂੰ ਅੱਗੇ ਵੀ ਮਿਲਦਾ ਰਹੇਗਾ ਤੇ ਹੁਣ ਤੱਕ ਵੀ ਇਹ ਚੈਨਲ ਤੇ ਮੈਂ ਅਪਡੇਟ ਕਰਦਾ ਰਿਹਾ ਤੁਹਾਨੂੰ ਜੋ ਵੀ ਚੀਜ਼ਾਂ ਚੱਲਦੀਆਂ ਅਰਾਊਂਡ ਦਾ ਵਰਲਡ ਜਾਂ ਕੈਨੇਡਾ ਬਾਰੇ। ਤੇ ਸੋ ਜਲਦੀ ਵੀਡੀਓ ਸ਼ੁਰੂ ਕਰਦੇ ਹਾਂ ਇਹਦੀ ਵਿਦਆਊਟ ਵੇਸਟਿੰਗ ਐਨੀ ਟਾਈਮ। ਇੱਕ ਵੀਡੀਓ ਅਟੈਚ ਕਰਤੀ ਆ, ਪਹਿਲਾਂ ਇਹਨੂੰ ਦੇਖਿਓ ਚੰਗੀ ਤਰ੍ਹਾਂ ਤੇ ਫਿਰ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਹਰ ਇੱਕ ਕੁੜੀ ਤੱਕ ਪਹੁੰਚਾ ਦਿਓ ਕਿ ਜਿਹੜੇ ਵੀ ਕੰਮ ਕਰ ਰਹੇ ਆ ਇੱਥੇ ਤੇ ਉਹਨਾਂ ਨੂੰ ਵਰਕ ਪਲੇਸ ਤੇ ਕਿਸੇ ਵੀ ਤਰ੍ਹਾਂ ਦਾ ਫਿਜ਼ੀਕਲੀ ਜਾਂ ਮੈਂਟਲੀ ਹਰਾਸਮੈਂਟ ਕੀਤਾ ਜਾ ਰਿਹਾ ਓਨਰਾਂ ਵੱਲੋਂ, ਕਿਉਂਕਿ ਤਿੰਨ ਕੇਸ ਆ ਚੁੱਕੇ ਆ ਆਲਰੇਡੀ। ਅੱਜ ਭੈਣ ਆਏ ਆ ਆਪਣੇ ਕੋਲ, 19 ਸਾਲ ਦੀ ਉਮਰ ਆ, ਤੇ ਬਾਕੀ ਭੈਣ ਦੱਸੂਗੇ ਉਹਨਾਂ ਨਾਲ ਕੀ ਹੋਇਆ ਹੈ।
ਮੈਂ ਇੰਟਰਵਿਊ ਦੇਣ ਗਈ ਸੀਗੀ ਐਂਡ ਉੱਥੇ ਉਹਨਾਂ ਨੇ ਮੈਨੂੰ ਜੌਬ ਲਈ ਹਾਇਰ ਕੀਤਾ, ਬਟ ਜਿਵੇਂ ਮੈਂ ਜੁਆਇਨ ਕੀਤਾ ਤਾਂ ਪਹਿਲਾਂ ਉਹਨਾਂ ਨੇ ਮੈਨੂੰ ਉਹ ਪੋਜੀਸ਼ਨ ਲਈ ਜੁਆਇਨ ਨਹੀਂ ਕਰਵਾਇਆ ਜਿਸ ਤੇ ਔਨ ਪੇਪਰ ਉਹਨਾਂ ਨੇ ਮੈਨੂੰ ਜੌਬ ਲੈਟਰ ਦਿੱਤਾ ਸੀ। ਐਂਡ ਸੈਕਿੰਡ ਆਫ ਆਲ, ਜਦ ਮੈਂ ਜੁਆਇਨ ਕਰਨ ਤੋਂ ਬਾਅਦ ਉਹਨਾਂ ਨੂੰ ਆਵਰਸ ਲਈ ਕਿਹਾ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਤੈਨੂੰ ਘੰਟੇ ਤਾਂ ਮਿਲਣਗੇ ਜੇ ਤੂੰ ਸਾਡੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਏਂਗੀ। ਅਗਰ ਮੈਂ ਉਹਨਾਂ ਨੂੰ ਇਸ ਚੀਜ਼ ਲਈ ਮਨਾ ਕੀਤਾ ਤਾਂ ਉਹਨਾਂ ਨੇ ਮੇਰੇ ਦਿਨ ਘਟਾ ਕੇ ਸਿਰਫ ਇੱਕ ਦਿਨ ਦਾ ਕੰਮ ਛੱਡ ਦਿੱਤਾ।
ਸ਼ਰਮ ਆਉਂਦੀ ਆ ਇਹ ਚੀਜ਼ ਕਹਿੰਦਿਆਂ ਨੂੰ।
ਤੁਸੀਂ ਇਹ ਵੀਡੀਓ ਦੇਖੀ ਹੋਣੀ ਆ ਤੇ ਇਸ ਵੀਡੀਓ 'ਚ ਭੈਣ ਸਾਫ਼-ਸਾਫ਼ ਕਹਿ ਰਹੀ ਆ ਵੀ ਕਿਵੇਂ ਉਹਨੂੰ ਗਲਤ ਕੰਮ ਕਰਨ ਲਈ ਮਜਬੂਰ ਕੀਤਾ ਜਾ ਰਿਹਾ ਸੀਗਾ ਤੇ ਉਹ ਤਾਂ ਅੱਗੋਂ ਓਨਰ ਕਹਿ ਰਿਹਾ ਸੀ, ਤੈਨੂੰ ਮੈਂ ਤਾਂ ਸ਼ਿਫਟਾਂ ਦੇਵਾਂਗਾ, ਤਾਂ ਤੈਨੂੰ ਮੈਂ ਕੰਮ ਦੇਵਾਂਗਾ। ਇਹ ਕੋਈ ਨਵੀਂ ਗੱਲ ਨਹੀਂ ਹੈਗੀ, ਠੀਕ ਆ, ਨਾ ਹੀ ਤੇ ਪਹਿਲੀ ਵਾਰੀ ਹੋਇਆ ਤੇ ਨਾ ਹੀ ਇਹ ਆਖਰੀ ਵਾਰੀ ਇੱਥੇ ਹੋਇਆ। ਇਹ ਕਦੋਂ ਤੋਂ ਚੀਜ਼ਾਂ ਚੱਲਦੀਆਂ ਆ ਰਹੀਆਂ, ਪਰ ਗੱਲ ਇਹ ਆ ਵੀ ਇਹਦੇ ਬਾਰੇ ਅਵੇਅਰਨੈਸ ਬਹੁਤ ਘੱਟ ਜਾਣੇ ਸਪਰੈਡ ਕਰਦੇ ਆ ਤੇ ਜੇ ਕੋਈ ਗੱਲ ਕਰਦਾ ਵੀ ਆ ਤੇ ਖੁੱਲ੍ਹ ਕੇ ਕੋਈ ਗੱਲ ਕਰਦਾ ਨਹੀਂ ਆ। ਕ੍ਰੀਏਟਰਸ ਤੇ ਹੋਰ ਵੀ ਬਥੇਰੇ ਨੇ, ਵਲੌਗ ਤਾਂ ਬਥੇਰੇ ਜਾਣੇ ਪਾਉਂਦੇ ਨੇ, ਪਰ ਕਿੰਨੇ ਕੁ ਜਾਣੇ ਇਸ ਬਾਰੇ ਗੱਲ ਕਰ ਰਹੇ ਨੇ, ਠੀਕ ਹੈ, ਕਿੰਨੇ ਕੁ ਜਾਣੇ ਇਸ ਚੀਜ਼ ਨੂੰ ਸਾਹਮਣੇ ਲੈ ਕੇ ਆ ਰਹੇ ਨੇ? ਮੈਂ ਪੁੱਛਣਾ ਚਾਹੁੰਦਾ ਸਾਰਿਆਂ ਨੂੰ। ਜੇ ਕੋਈ ਮੈਂ ਇਸ ਬਾਰੇ ਗੱਲ ਕਰਾਂ, ਮੈਂ ਕੋਈ ਮਹਾਨ ਨਹੀਂ ਇਹਦੇ ਨਾਲ ਬਣ ਰਿਹਾ, ਪਰ ਇਹਦੇ ਨਾਲ ਐਟਲੀਸਟ ਅਵੇਅਰਨੈਸ ਸਪਰੈਡ ਹੋ ਰਹੀ ਆ। ਹਰ ਇੱਕ ਮੈਂ ਭੈਣ ਨੂੰ ਇਹ ਗੱਲ ਕਹਿਣਾ ਚਾਹੁੰਦਾ ਜਿਹੜੀ ਇਹ ਮੇਰੀ ਵੀਡੀਓ ਦੇਖ ਰਹੀ ਆ, ਜੇਕਰ ਤੁਸੀਂ ਪੇਰੈਂਟਸ ਵੀ ਹੋ ਆਪਣੇ ਬੱਚਿਆਂ ਦੇ, ਤੁਹਾਡੀ ਧੀ ਆ, ਉਹਦੇ ਨਾਲ ਵੀਡੀਓ ਸ਼ੇਅਰ ਕਰੋ। ਜੇ ਤੁਹਾਡੀ ਭੈਣ ਆ ਕੋਈ ਬਾਹਰ, ਉਹਦੇ ਨਾਲ ਵੀਡੀਓ ਸ਼ੇਅਰ ਕਰੋ, ਠੀਕ ਆ, ਉਹਨੂੰ ਪਤਾ ਲੱਗ ਸਕੇ ਵੀ ਕਿੱਦਾਂ ਦੇ ਇੱਥੇ ਲੋਕ ਰਹਿੰਦੇ। ਪਹਿਲੀ ਤਾਂ ਗੱਲ ਚਲੋ ਉਹਨਾਂ ਨੂੰ ਪਤਾ ਹੀ ਹੁੰਦਾ ਆ, ਠੀਕ ਆ, ਪਰ ਮੈਂ ਫਿਰ ਵੀ ਕਹਿੰਦਾ ਵੀ ਜਿੰਨਾ ਵੀ ਧੀਆਂ ਭੈਣਾਂ ਨੇ ਕੱਲ੍ਹ ਨੂੰ ਬਾਹਰ ਆਉਣਾ ਆ, ਪਹਿਲਾਂ ਹੀ ਇਹ ਚੀਜ਼ ਲਈ ਥੋੜ੍ਹਾ ਜਿਹਾ ਰੈਡੀ ਹੋ ਕੇ ਰਵੋ। ਤੁਹਾਨੂੰ ਲੱਗ ਰਿਹਾ ਵੀ ਕੋਈ ਬੰਦਾ ਤੁਹਾਨੂੰ ਹਰੈਸ ਕਰ ਰਿਹਾ ਆ, ਮੈਂਟਲੀ, ਫਿਜ਼ੀਕਲੀ ਜਾਂ ਕਿਸੇ ਵੀ ਤਰੀਕੇ ਨਾਲ ਅਬਿਊਜ਼ ਕਰ ਰਿਹਾ ਆ, ਤੁਹਾਡੇ ਕੋਲ ਰਾਈਟ ਆ ਇੱਥੇ, ਠੀਕ ਆ, ਤੁਸੀਂ ਪੁਲਿਸ ਕੰਪਲੇਂਟ ਕਰੋ। ਤੁਸੀਂ ਪੁਲਿਸ ਕੰਪਲੇਂਟ ਨਹੀਂ ਕਰ ਰਹੇ ਤਾਂ ਤੁਸੀਂ ਉਹ ਬੰਦੇ ਨੂੰ ਮੌਕਾ ਦੇ ਰਹੇ ਹੋ ਕਿ ਕੱਲ੍ਹ ਨੂੰ ਉਹ ਅੱਗੇ ਹੋਰ ਕਿਸੇ ਦੀ ਧੀ ਭੈਣ ਨਾਲ ਇਹ ਕੰਮ ਕਰੇ। ਜਦ ਤੁਹਾਡੇ ਕੋਲ ਰਾਈਟ ਆ ਤਾਂ ਤੁਸੀਂ ਉਹਨੂੰ ਯੂਜ਼ ਕਰੋ ਪ੍ਰੋਪਰਲੀ, ਉਹਦੀ ਬੰਦੇ ਦੀ ਕੰਪਲੇਂਟ ਕਰੋ, ਠੀਕ ਆ, ਇੱਥੇ ਪੁਲਿਸ 'ਚ ਜਾ ਕੇ ਉਹਦੀ ਰਿਪੋਰਟ ਕਰੋ, ਅੱਗੇ ਆ ਕੇ ਉਸ ਚੀਜ਼ ਦੇ ਖਿਲਾਫ ਬੋਲੋ। ਅੱਜ ਤੁਸੀਂ ਨਹੀਂ ਬੋਲੋਗੇ, ਕੱਲ੍ਹ ਨੂੰ ਆਉਣ ਵਾਲੀਆਂ ਪੀੜ੍ਹੀਆਂ ਦੇ ਨਾਲ ਇਹ ਚੀਜ਼ ਹੋਏਗੀ, ਠੀਕ ਆ। ਪਹਿਲੀ ਵਾਰੀ ਨਹੀਂ ਹੋਇਆ, ਇੰਡੀਆ 'ਚ ਵੀ ਇਹ ਚੀਜ਼ਾਂ ਹੁੰਦੀਆਂ ਆ, ਠੀਕ ਆ, ਮੈਨੂੰ ਪਤਾ, ਪਰ ਇੱਥੇ ਵੀ ਅੱਜ ਦੀ ਡੇਟ 'ਚ ਹੋ ਰਹੀਆਂ, ਜਿੰਦੇ ਇਸ ਕੰਟਰੀ ਨੂੰ ਬਹੁਤ ਸੇਫ ਮੰਨਿਆ ਜਾਂਦਾ ਆ, ਪਰ ਇੱਥੇ ਵੀ ਇਹ ਚੀਜ਼ਾਂ ਹੋ ਰਹੀਆਂ ਆ।
ਸੋ ਮੇਰੀ ਇਹੀ ਦਰਖਾਸਤ ਹੈ। ਹੁਣ ਪਤਾ ਕੀ, ਚਾਰ ਜਾਣੇ ਥੱਲੇ ਆ ਕੇ ਹੁਣ ਕਮੈਂਟ ਕਰ ਦੇਣਗੇ ਵੀ ਤੂੰ ਨੈਗੇਟਿਵਿਟੀ ਫੈਲਾ ਰਿਹਾ ਆ ਕੈਨੇਡਾ ਬਾਰੇ, ਜਿਨ੍ਹਾਂ ਕੈਨੇਡਾ ਆਉਣਾ ਆ ਉਹਨਾਂ ਦੇ ਵਿੱਚ ਨੈਗੇਟਿਵਿਟੀ ਫੈਲਾ ਰਿਹਾ ਆ ਅਗਲੇ, ਹਨਾ, ਵੀ ਇਦਾਂ ਦੇ ਮੈਨੂੰ ਬੜੇ ਕਮੈਂਟ ਆਉਂਦੇ। ਮੈਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਮੈਂ ਦੱਸਦਾ ਸੱਚ ਤੇ ਉਹ ਚੀਜ਼ਾਂ ਜਿਨ੍ਹਾਂ ਬਾਰੇ ਲੋਕੀ ਗੱਲ ਨਹੀਂ ਕਰਦੇ। ਮੈਨੂੰ ਫਰਕ ਨਹੀਂ ਪੈਂਦਾ, ਚਾਰ ਲੋਕੀ ਮੈਨੂੰ ਭਾਵੇਂ ਗਾਲਾਂ ਵੀ ਕੱਢ ਦੇਣ, ਪਰ ਮੈਨੂੰ ਪਤਾ ਵੀ 10 ਲੋਕੀ ਉਹ ਵੀ ਬੈਠੇ ਆ ਜਿਹੜੇ ਮੇਰੀ ਇਹ ਚੀਜ਼ ਨੂੰ ਐਪਰੀਸ਼ੀਏਟ ਕਰਦੇ ਆ। ਤੇ ਮੇਰਾ ਕੰਮ ਇਹੀ ਰਹਿਣਾ ਵੀ ਇਹਨਾਂ ਚੀਜ਼ਾਂ ਬਾਰੇ ਗੱਲ ਕਰਨਾ ਜਿਨ੍ਹਾਂ ਬਾਰੇ ਕੋਈ ਹੋਰ ਗੱਲ ਨਹੀਂ ਕਰਦਾ, ਤੇ ਅਵੇਅਰਨੈਸ ਸਪਰੈਡ ਕਰਨੀ, ਤਾਂ ਕਿ ਕੱਲ੍ਹ ਨੂੰ ਕੋਈ ਧੀ ਭੈਣ ਆਵੇ, ਉਹ ਮੈਂਟਲੀ ਪਹਿਲੇ ਇਸ ਚੀਜ਼ ਲਈ ਰੈਡੀ ਹੋ ਕੇ ਆਵੇ, ਉਹਨੂੰ ਪਤਾ ਹੋਵੇ ਵੀ ਇੱਥੇ ਵੀ ਇਦਾਂ ਦੇ ਲੋਕ ਆ। ਤੇ ਮੈਂ ਹਮੇਸ਼ਾ ਤੋਂ ਇਹ ਚੀਜ਼ ਕਹਿੰਦਾ ਰਿਹਾ ਵੀ ਆਪਣੇ ਲੋਕਾਂ ਨੂੰ ਕੈਨੇਡਾ ਹਮੇਸ਼ਾ ਇੱਕ ਜੰਨਤ ਵਾਂਗ ਲੱਗਿਆ ਵੀ ਕੈਨੇਡਾ 'ਚ ਤਾਂ ਕੁਝ ਗਲਤ ਹੋ ਹੀ ਨਹੀਂ ਸਕਦਾ, ਕੈਨੇਡਾ 'ਚ ਤਾਂ ਕੁਝ ਗਲਤ ਨਹੀਂ ਹੁੰਦਾ, ਸਭ ਕੁਝ ਹੁੰਦਾ ਇੱਥੇ, ਸਭ ਕੁਝ। ਆਪਣੀ ਧੀ ਭੈਣ ਭੇਜਣੀ ਆ, ਠੀਕ ਆ, ਉਹਨੂੰ ਕੁਝ ਚੀਜ਼ਾਂ ਸਮਝਾ ਕੇ ਭੇਜੋ। ਉਸ ਤੋਂ ਬਾਅਦ ਉਹਨੂੰ ਕਹਿ ਕੇ ਭੇਜੋ ਵੀ ਦੇਖ, ਕੋਈ ਇਦਾਂ ਦੀ ਮਜਬੂਰੀ ਨਹੀਂ ਵੀ, ਕਿਉਂਕਿ ਕਈ ਵਾਰੀ ਪਿੱਛੋਂ ਵੀ ਪੇਰੈਂਟਸ ਨੇ ਵੀ ਬੜਾ ਪ੍ਰੈਸ਼ਰ ਕੀਤਾ ਹੁੰਦਾ ਆਪਣੇ ਬੱਚਿਆਂ ਨੂੰ, ਕਈ ਵਾਰੀ ਬੱਚਾ ਵੀ ਇੰਨਾ ਮੈਂਟਲੀ ਪਰੇਸ਼ਾਨ ਹੁੰਦਾ ਤੇ ਕਈ ਕੁੜੀਆਂ ਗਲਤ ਕੰਮਾਂ 'ਚ ਪੈ ਜਾਂਦੀਆਂ ਇਸ ਚੀਜ਼ ਦੇ ਕਰਕੇ, ਠੀਕ ਆ, ਹੁੰਦਾ ਇਦਾਂ, ਮੈਂ ਸਾਫ਼ਲੀ ਕਹਿ ਰਿਹਾ। ਪਰ ਆਪਣੇ ਬੱਚੇ ਨੂੰ ਇਹ ਚੀਜ਼ ਸਮਝਾ ਕੇ ਭੇਜੋ ਵੀ ਤੇਰੇ ਤੇ ਕੋਈ ਪ੍ਰੈਸ਼ਰ ਨਹੀਂ ਆ, ਤੈਨੂੰ ਲੱਗਦਾ ਤੇਰੇ ਨਾਲ ਕੋਈ ਗਲਤ ਕਰਨ ਦੀ ਕੋਸ਼ਿਸ਼ ਕਰ ਰਿਹਾ, ਤੇਰੇ ਕੋਲ ਰਾਈਟ ਆ, ਤੂੰ ਸਾਨੂੰ ਦੱਸ, ਤੂੰ ਪੁਲਿਸ 'ਚ ਕੰਪਲੇਂਟ ਕਰ, ਠੀਕ ਆ, ਤੇਰੀ ਹੈਲਪ ਕਰੇਗਾ ਕੋਈ ਨਾ ਕੋਈ ਇੱਥੇ। ਐਪਰੀਸ਼ੀਏਟ ਕਰਦਾ ਭੈਣ ਨੂੰ ਵੀ, ਭੈਣ ਨੇ ਗਟਸ ਰੱਖੇ, ਅੱਗੇ ਆ ਕੇ ਬੋਲਣ ਦੀ ਹਿੰਮਤ ਕੀਤੀ, ਠੀਕ ਆ, ਭਾਵੇਂ ਫੇਸ ਰਿਵੀਲ ਨਹੀਂ ਕੀਤਾ, ਚਲੋ ਬਹੁਤ ਵਧੀਆ ਕੀਤਾ, ਹਨਾ, ਨਹੀਂ ਕਰਨਾ ਚਾਹੀਦਾ, ਪਰ ਬੋਲਣ ਦੀ ਉਹਨੇ ਹਿੰਮਤ ਕੀਤੀ। ਹੁਣ ਅੱਜ ਇਹ ਵੀਡੀਓ ਕਿੰਨੇ ਜਾਣਿਆਂ ਤੱਕ ਅੱਗੇ ਪਹੁੰਚੀ ਹੋਊਗੀ, ਇੰਸਟਾਗ੍ਰਾਮ ਤੇ ਵੀਡੀਓ ਸੀ। ਫਿਰ ਮੈਂ ਸਮਝਿਆ ਵੀ ਯਾਰ ਇਸ ਚੀਜ਼ ਤੇ ਗੱਲ ਕਰਨੀ ਜ਼ਰੂਰੀ ਆ, ਅਵੇਅਰਨੈਸ ਸਪਰੈਡ ਕਰਨੀ ਜ਼ਰੂਰੀ ਆ। ਹੁਣ ਮੇਰੀ ਵੀਡੀਓ ਇਹ ਹੁਣ ਤੁਹਾਡੇ ਤੇ ਅੱਗੇ ਤੁਸੀਂ ਕਿੰਨੀ ਸ਼ੇਅਰ ਕਰੋਗੇ। ਹੁਣ ਕੁਝ ਵੀ ਬੰਦੇ ਦੇਖਣ, 3, 4, 5 ਹਜ਼ਾਰ, ਚੱਲ ਠੀਕ ਆ, 5000 ਬੰਦੇ ਤੱਕ ਵੀ ਪਹੁੰਚੇ, ਉਹ ਦੇਖ ਰਿਹਾ, ਅਵੇਅਰਨੈਸ ਤੇ ਸਪਰੈਡ ਹੋ ਰਹੀ ਆ ਨਾ ਉਹਦੇ ਨਾਲ। ਅੱਜ ਕਿਸੇ ਦੀ ਧੀ ਭੈਣ ਨਾਲ ਕੁਝ ਗਲਤ ਹੋਇਆ, ਕੱਲ੍ਹ ਨੂੰ ਤੁਹਾਡੀ ਧੀ ਭੈਣ ਤੇ ਵੀ ਇਹ ਚੀਜ਼ ਆ ਸਕਦੀ ਆ। ਐਂਡ ਇੱਕ ਹੋਰ ਗੱਲ, ਇਹ ਬਹੁਤੇ ਘਟੀਆ ਕੰਮ ਆਪਣੇ ਬੰਦੇ ਹੀ ਕਰ ਰਹੇ ਇੱਥੇ। ਤੇ ਜਿਹੜੇ ਪੁਰਾਣੇ ਆਏ ਆ ਨਾ, ਇੰਨੇ ਇੰਨੇ ਸਾਲਾਂ ਦੇ, ਆਪਣੇ ਆਪ ਨੂੰ ਸੋ ਕਾਲਡ ਕੈਨੇਡੀਅਨਸ ਕਹਿੰਦੇ ਆ, ਇਹੀ ਇਹ ਕੰਮ ਕਰ ਰਹੇ ਆ ਇਹੋ ਜਿਹੇ। ਬਹੁਤੀ ਵਾਰੀ ਦੇਖੋਗੇ ਇਹਨਾਂ ਕੇਸਾਂ ਦੇ ਵਿੱਚ ਗੋਰੇ ਇਨਵੋਲਵ ਨਹੀਂ ਹੁੰਦੇ, ਆਪਣੇ ਬੰਦਿਆਂ ਦੇ ਹੀ ਇਹ ਕੀਤੇ ਕੰਮ ਆ। ਇਹਦੇ ਵਿੱਚ ਵੀ ਦੇਸੀ ਓਨਰ ਹੀ ਸੀਗਾ। ਪਹਿਲੀ ਗੱਲ, ਪਹਿਲਾਂ ਪੇਆਂ ਮਾਰਨੀਆਂ ਸਟੂਡੈਂਟਸ ਦੀਆਂ, ਪੇ ਮਾਰ ਲਓ, ਠੀਕ ਆ, ਹੋਰ ਨਹੀਂ ਕੁਝ। ਫਿਰ ਤਾਂ ਹੁਣ ਤਾਂ ਰੈਂਟ ਤੇ ਵੀ ਸਕੈਮ ਹੀ ਕਰ ਰਹੇ ਆ, ਉਹ ਵੀ ਮੈਂ ਅਗਲੀ ਵੀਡੀਓ ਦੇ ਵਿੱਚ ਦੱਸਾਂਗਾ ਕਿਵੇਂ ਰੈਂਟਲ ਸਕੈਮ ਵੀ ਹੋ ਰਿਹਾ, ਉਹਦੇ ਉੱਤੇ ਵੀ ਇੱਕ ਮੈਂ ਪ੍ਰੋਪਰ ਵੀਡੀਓ ਬਣਾਵਾਂਗਾ, ਠੀਕ ਆ। ਫਿਰ ਕੁੜੀਆਂ ਨਾਲ ਆਹ ਕੰਮ ਕਰੋ। ਯਾਰ, ਤੁਹਾਡੇ ਘਰ ਕੋਈ ਤੁਹਾਡੀ ਧੀ ਭੈਣ ਨਹੀਂ ਹੈਗੀ? ਤੁਹਾਡੀ ਮਾਂ ਨਹੀਂ ਹੈਗੀ? ਮੈਨੂੰ ਇਹ ਚੀਜ਼ ਨਹੀਂ ਸਮਝ ਆਉਂਦੀ ਇਹਨਾਂ ਲੋਕਾਂ ਦੀ ਸਿਕ ਮੈਂਟੈਲਿਟੀ। ਦੁਨੀਆ ਦਾ ਅੰਤ ਬਹੁਤ ਨੇੜੇ ਆ, ਸਹੀ ਗੱਲ ਆ। ਬਾਕੀ ਮੇਰੇ ਕੋਲ ਹੋਰ ਇਸ ਚੀਜ਼ ਦੇ ਉੱਪਰ ਕਹਿਣ ਲਈ ਕੁਝ ਨਹੀਂ ਹੈਗਾ। ਲਿਟਰਲੀ ਮੈਨੂੰ ਦੇਖ ਕੇ ਮੈਂ ਅੰਦਰੋਂ ਖੁਦ ਟੁੱਟਿਆ। ਮੈਨੂੰ ਮਤਲਬ ਇਹ ਨਹੀਂ ਸਮਝ ਆ ਰਹੀ ਵੀ ਕੋਈ ਇਦਾਂ ਕਿਵੇਂ ਕਰ ਸਕਦਾ ਆ, ਕਿ ਪਰਮਾਤਮਾ ਦਾ ਖੌਫ ਹੀ ਦੁਨੀਆ ਤੋਂ ਖਤਮ ਹੋ ਚੁੱਕਾ ਲੋਕਾਂ ਦਾ। ਬਾਕੀ ਤੁਸੀਂ ਹੁਣ ਇੱਕ ਕੰਮ ਕਰਨਾ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਤੁਹਾਡੀ ਰਿਸਪੌਂਸਿਬਿਲਟੀ, ਤੁਹਾਡਾ ਇੱਕ ਇੱਕ ਸ਼ੇਅਰ ਜ਼ਰੂਰੀ ਆ ਇਸ ਵੀਡੀਓ ਦੇ ਉੱਪਰ। ਹੋਰ ਭਾਵੇਂ ਕੁਛ ਨਾ ਕਰਿਓ, ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇੱਥੇ ਹੋਰ ਵਧੀਆ ਵੀਡੀਓਜ਼ ਆਉਂਦੀਆਂ ਰਹਿਣਗੀਆਂ ਚੈਨਲ ਤੇ। ਬਾਕੀ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।